ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਕਾਟਨ ਵਰਕ ਹੈ ਜਿਹੜਾ ਉਹ ਦੱਸਾਂਗੇ ਤੁਹਾਨੂੰ। ਇਹ ਕਾਟਨ ਵਰਕ ਹਨਾ ਜਿਹੜੇ ਕਾਟਨ ਦੇ ਸੂਟਾਂ ਦੇ ਉੱਤੇ ਐਂਕਰ ਥ੍ਰੈਡ ਨਾਲ ਹੁੰਦਾ। ਇੱਕ ਆਪਾਂ ਐਂਕਰ ਥ੍ਰੈਡ ਨਾਲ ਵੀ ਕਰ ਸਕਦੇ ਹਾਂ, ਇੱਕ ਆਪਾਂ ਮੈਂ ਤੁਹਾਨੂੰ ਸਿੱਧੀ ਜਿਹੀ ਭਾਸ਼ਾ 'ਚ ਦੱਸਦੀ ਹਾਂ, ਜਿਹੜੇ ਰਜਾਈਆਂ 'ਚ ਨਗੰਦੇ ਪਾਉਣੇ ਆਪਾਂ ਹਨਾ ਜਿਹੜੀ ਰੀਲ ਨਾਲ, ਉਹ ਰੀਲ ਵੀ ਯੂਜ਼ ਹੋ ਜਾਂਦੀ ਹੈ। ਉਹ ਵੀ ਸੂਤੀ ਰੀਲ ਹੈ, ਉਹਦੇ ਵਿੱਚ ਵੀ ਚਮਕ ਹੁੰਦੀ ਹੈ। ਤੁਸੀਂ ਐਂਕਰ ਦਾ ਧਾਗਾ ਵੀ ਲਾ ਸਕਦੇ ਹੋ ਹਨਾ। ਬਹੁਤ ਭੈਣਾਂ ਨੇ ਕਮੈਂਟ ਕੀਤੇ ਨੇ ਵੀ ਸਾਡਾ ਕਰੇਪ ਦਾ ਸੂਟ ਹੈ, ਲੇਕਿਨ ਜਿਹੜੇ ਹਨਾ ਉਹ ਸੂਟ ਨੇ ਉਹ ਸਿੰਥੈਟਿਕ ਰੀਲਾਂ ਨਾਲ ਹੀ ਕੱਢੇ ਜਾਂਦੇ ਨੇ। ਉਹ ਹਨਾ ਆਪਾਂ ਤੁਹਾਨੂੰ ਜਦੋਂ ਮੈਂ ਕੋਈ ਵੀ ਆਪਣਾ ਸਿੰਥੈਟਿਕ ਸੂਟ ਲੈ ਕੇ ਆਈ, ਉਹ 'ਤੇ ਵਰਕ ਕਰਿਆ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗੀ। ਉਹ ਨਾਲੇ ਆਪਾਂ ਜਿਹੜਾ ਵਰਕ ਕਰਾਂਗੇ ਹਨਾ, ਉਹ ਕਰਾਂਗੇ ਤਾਂ ਆਪਾਂ ਸੂਈ ਨਾਲ ਉਹ ਵਰਕ ਵੀ, ਤੇ ਉਹ ਆਪਾਂ ਸਿੱਪੀ ਸਤਾਰਾ ਵਗੈਰਾ ਲਾ ਕੇ ਪਾਈਪ ਵਗੈਰਾ ਉਹਦੇ ਨਾਲ ਕਰਾਂਗੇ ਉਹ ਵਰਕ। ਲੇਕਿਨ ਜਿਹੜਾ ਇਹ ਵਰਕ ਮੈਂ ਤੁਹਾਨੂੰ ਵੀਡੀਓ ਬਣਾ ਰਹੀ ਹਾਂ, ਇਹ ਥ੍ਰੈਡ ਵਰਕ, ਇਹ ਕਾਟਨ ਦੇ ਹਨਾ ਆਪਣੇ ਪਲੇਨ ਸੂਟ, ਚਾਹੇ ਤੁਸੀਂ ਮਹਿੰਗਾ ਸਸਤਾ ਉਹ ਜਿਹਾ ਜਿਹਾ ਮਰਜ਼ੀ ਲੈ ਸਕਦੇ ਹੋ। ਇਹ ਕਿਉਂਕਿ ਕਾਟਨ ਦੇ ਸੂਟ ਦੇ ਉੱਤੇ ਹੀ ਕਾਟਨ ਦਾ ਧਾਗਾ ਲੱਗਿਆ ਹੋਇਆ ਵਧੀਆ ਲੱਗਦਾ। ਇਹ ਹਲਕਾ ਫੁਲਕਾ ਡਿਜ਼ਾਈਨ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ, ਨਾ ਆਪਾਂ ਇਹਦੇ ਤੇ ਕੋਈ ਫਰੇਮ ਲਾਉਣਾ ਹੈਗਾ ਹਨਾ, ਨਾ ਆਪਾਂ ਨੇ ਕੋਈ ਸੂਟ ਛਾਪਣਾ, ਸਿਰਫ ਆਪਾਂ ਨੇ ਪੇਸਟਿੰਗ ਹੈ ਜਿਹੜੀ ਆ ਇਸ ਤਰ੍ਹਾਂ ਦੀ ਹਨਾ, ਆਪਾਂ ਪੇਸਟਿੰਗ ਇਹ ਲਾਉਣੀ ਹੁੰਦੀ ਹੈ। ਪੇਸਟਿੰਗ ਲਾ ਕੇ ਇੰਚੀ ਟੇਪ ਨਾਲ ਆਪਾਂ ਨਿਸ਼ਾਨੀਆਂ ਲਾ ਕੇ ਗ੍ਰਾਫ ਬਣਾ ਕੇ ਇਹ ਕਢਾਈ ਹੈ ਜਿਹੜੀ ਕਰ ਸਕਦੇ ਹਾਂ। ਕੁਝ ਹੀ ਹਨਾ ਸਮੇਂ ਦੇ ਵਿੱਚ ਕਰ ਸਕਦੇ ਹਾਂ, ਕੋਈ ਇਹ ਬਾਹਲਾ ਪੰਜ ਦਸ ਦਿਨ ਦਾ ਲੰਮਾ ਪ੍ਰੋਸੈਸ ਨਹੀਂ ਹੈਗਾ। ਇਹ ਤੁਸੀਂ ਇੱਕ ਦੋ ਦਿਨਾਂ ਵਿੱਚ ਆਰਾਮ ਨਾਲ ਕੰਮ ਧੰਦਾ ਕਰਕੇ ਵੀ ਕਰ ਸਕਦੇ ਹੋਗੇ। ਮੈਨੂੰ ਪਤਾ ਹੈ ਨਾ ਮੇਰੇ ਭੈਣਾਂ ਨੇ ਜਿਨ੍ਹਾਂ ਨੂੰ ਸੂਟ ਪਾਉਣ ਦਾ ਇਹ ਹੁੰਦਾ ਹੈਗਾ ਵੀ ਮੈਂ ਬਣਾ ਕੇ ਪਾਵਾਂ, ਉਹ ਜ਼ਰੂਰ ਟਰਾਈ ਕਰਨਗੀਆਂ। ਤੁਸੀਂ ਟਰਾਈ ਕਰਿਓ ਵੀ, ਫਿਰ ਮੈਨੂੰ ਪਤਾ ਲੱਗੂ ਵੀ ਹਨਾ ਵੀ ਤੁਸੀਂ ਜਿਹੜੀ ਮੈਂ ਵੀਡੀਓ ਬਣਾਈ ਹੈ ਤੁਹਾਨੂੰ ਉਹਦਾ ਕੋਈ ਫਾਇਦਾ ਹੋਇਆ ਕਿ ਜਾਂ ਨਹੀਂ। ਅੱਜ ਹੁਣ ਅੱਜ ਮੈਂ ਜਿਹੜਾ ਇਹ ਵਰਕ ਕਰ ਰਹੀ ਹਾਂਗੀ, ਅੱਜ ਮੈਂ ਇਸ ਤਰ੍ਹਾਂ ਦਾ ਵਰਕ ਕਰੂੰਗੀ। ਆਹ ਦੇਖੋ, ਇਹ ਮੈਂ ਹਨਾ ਬਾਹਾਂ ਨੇ ਜਿਹੜੀਆਂ ਮੈਂ ਤਿਆਰ ਕਰ ਲਈਆਂ। ਇਹ ਦੇਖੋ, ਇਹ ਬਾਂਹ ਜਿਹੜੀ ਆਪਣੀ ਇਹ ਮੈਂ ਰੈਡੀ ਕਰ ਲਈ ਇਸ ਤਰ੍ਹਾਂ। ਮੈਂ ਹੁਣ ਇਹ ਹਨਾ ਪੱਲੇ ਤੇ ਘੇਰ ਤੇ ਕਰੂੰ ਇਹ ਵਰਕ। ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਲਈ ਆਪਾਂ ਨੇ ਕਿੰਨੇ ਕਿੰਨੇ ਵੀ ਮਤਲਬ ਕਿ ਇੰਚ ਤੇ ਲਾਈਨਾਂ ਮਾਰਨੀਆਂ ਨੇ ਜੋ ਵੀ ਹੈ। ਇਹ ਮੈਂ ਬਾਂਹ ਹੈ ਜਿਹੜੀ ਇਹ ਤਿਆਰ, ਬਾਹਾਂ ਮੈंने ਦੋਨੇ ਬਾਹਾਂ ਤਿਆਰ ਕਰ ਲਈਆਂ। ਬਹੁਤ ਸੋਹਣੀ ਹਨਾ ਇਹ ਬਾਹਾਂ ਦੀ ਜਿਹੜੀ ਫਿਨਿਸ਼ਿੰਗ ਹੈ ਬਹੁਤ ਸੋਹਣੀ ਆਈ ਹੈਗੀ। ਆਹ ਮੇਰੇ ਤੋਂ ਇੱਕ ਹਨਾ ਐਕਸਟਰਾ ਲਾਈਨ ਵੱਜ ਗਈ ਸੀ। ਦੇਖੋ ਹੁਣ ਆਪਾਂ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਲਈ ਜਿਹੜਾ ਇਹ ਸਾਰਾ ਹਨਾ ਉਹ ਹੈਗਾ ਵੀ ਮਤਲਬ ਕਿ ਕਢਾਈ ਇਹ ਸਵਾ ਤਿੰਨ ਇੰਚ ਦੇ ਵਿੱਚ ਕੰਪਲੀਟ ਹੋ ਜੂਗੀ। ਇਹ ਸਵਾ ਤਿੰਨ ਇੰਚ ਵਿੱਚ ਆਪਣੀ ਜਿਹੜੀ ਕਢਾਈ ਹੈ ਇਹ ਕੰਪਲੀਟ ਹੋ ਜੂਗੀ। ਸਾਰਿਆਂ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਹਨਾ, ਜਿੰਨਾ ਤੁਸੀਂ ਆਪਣਾ ਘੇਰ ਤਿਆਰ ਕਰਨਾ ਤੁਸੀਂ ਉਹਦੇ ਹਿਸਾਬ ਨਾਲ ਨਿਸ਼ਾਨੀਆਂ ਲਾਉਣੀਆਂ ਨੇ। ਦੇਖੋ ਆਪਾਂ ਨੂੰ ਵਾਧੂ ਚਾਕਾਂ ਦੇ ਵਿੱਚ ਹਨਾ ਫੋਲਡ ਕਰਨ ਦੀ ਕੋਈ ਲੋੜ ਨਹੀਂ। ਆਪਣਾ ਪਹਿਲਾਂ ਸਾਰਾ ਘੇਰ ਹੈ ਜਿਹੜਾ ਤੁਹਾਨੂੰ ਕਟਿੰਗ ਕੀਤਾ ਹੈਗਾ, ਦੇਖੋ ਇਹ ਮੈंने ਪੱਚੀ ਕਟਿੰਗ ਕੀਤਾ, ਇਹਦਾ ਅੱਧ ਸਾਢੇ ਬਾਰਾਂ ਆ ਗਿਆ। ਠੀਕ ਹੈ, ਮੈਂ ਸਾਢੇ ਤਿੰਨ ਇੰਚ ਨੀਚੇ ਛੱਡੂੰਗੀ।
ਇਹ ਤੇ ਆਪਾਂ ਹੁਣ ਜਿਹੜੀ ਲਾਈਨ ਹੈ ਉਹ ਮਾਰ ਦਾਂਗੇ। ਜਿਹੜੀ ਇੱਧਰ ਰਹਿ ਗਈ, ਇਹ ਆਪਾਂ ਇਸ ਤਰ੍ਹਾਂ ਦੁਬਾਰੇ ਲਾ ਦਾਂਗੇ। ਦੇਖੋ ਹਨਾ, ਇਹ ਆਪਣੀ ਫੋਲਡਿੰਗ ਦਾ ਆ ਗਿਆ। ਹੁਣ ਆਪਾਂ ਜਿਹੜੀ ਨਿਸ਼ਾਨੀ ਲਾਉਣੀ ਹੈ, ਇੱਕ ਨਿਸ਼ਾਨੀ ਆਪਾਂ ਬਚਾ ਲਏ। ਹੁਣ ਆਪਣਾ ਜਿਵੇਂ ਆਹ ਸੈਂਟਰ ਕਰਿਆ ਤੀ ਆਪਾਂ ਸਾਢੇ ਬਾਰਾਂ ਇੰਚ ਹਨਾ, ਮੈਂ ਘੇਰ ਹੈ ਜਿਹੜਾ ਉਹ ਉੱਨੀ ਕੁ ਇੰਚ ਤਿਆਰ ਪਾਉਣੀ ਆ। ਮੈਂ ਉੱਨੀ ਦਾ ਅੱਧ ਸਾਢੇ ਨੌ, ਮੈਂ ਸਾਢੇ ਨੌ ਇੰਚ ਤੇ ਜਿਹੜੀ ਕਢਾਈ ਹੈ ਕਰੂੰਗੀ। ਇਹ ਰਿਹਾ, ਇਹ ਸਵਾ ਤਿੰਨ ਦੇ ਵਿੱਚ ਕੰਪਲੀਟ ਹੁੰਦੀ। ਆਪਾਂ ਉੱਪਰ ਨੂੰ ਸਵਾ ਤਿੰਨ ਇੰਚ ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਲੈਣੀ ਹੈ। ਠੀਕ ਹੈ ਜੀ। ਇਹਦੀ ਆਪਾਂ ਲਾਈਨ ਮਾਰ ਦਿੰਦੇ ਹਾਂ ਸਵਾ ਤਿੰਨ ਇੰਚ ਤੇ। ਦੇਖੋ, ਇਹ ਆਪਾਂ ਬਾਕਸ ਬਣਾ ਲੈਂਦੇ ਆ। ਫੜੀ। ਹਾਂਜੀ, ਹਨਾ, ਬਾਕਸ ਬਣਾ ਲਿਆ। ਹੁਣ ਆਪਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਦੇਖੋ, ਮੈਂ ਤੁਹਾਨੂੰ ਨਾਲ ਹੁੰਦੇ ਇਹਦੇ ਉੱਤੇ ਦੱਸੀ ਜਾਊਂਗੀ। ਆ ਦੇਖੋ ਹਨਾ, ਜਿਹੜੀ ਆਪਾਂ ਨੇ ਇਹ ਵਾਲੀ ਹੈ ਵਾਈਟ ਕਲਰ ਦੀਆਂ ਲਾਈਨਾਂ, ਇਹ ਇੱਕ ਇੰਚ ਦੇ ਵਿੱਚ ਨੇ। ਆਪਾਂ ਜਿਹੜੀਆਂ ਇਹਦੀ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ। ਦੇਖੋ, ਇੱਕ ਇੰਚ ਤੇ ਇਸ ਸਾਈਡ ਰੱਖਦੇ ਹਾਂ। ਜਿਹੜੇ ਇੱਕ ਇੰਚ ਦੇ ਹਨਾ ਚਾਰ ਹਿੱਸੇ ਹੁੰਦੇ ਨੇ, ਇੱਕ ਇਹ ਵਾਲਾ, ਦੋ, ਤਿੰਨ, ਚਾਰ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇੱਥੇ ਲਾਵਾਂਗੇ। ਹੁਣ ਇਹ ਲਾਈਨਾਂ ਨੂੰ ਹਨਾ ਆਪਾਂ ਸਾਰੀਆਂ ਨੂੰ ਮਿਲਾ ਦਾਂਗੇ ਆਪਸ 'ਚ। ਇਹ ਨਿਸ਼ਾਨੀਆਂ ਹਨਾ ਤੁਸੀਂ ਪੈਨ ਨਾਲ ਹੀ ਲਾਇਓ, ਮਾਰਕੇ ਨਾਲ ਨਾ ਲਾਇਓ, ਕਿਉਂਕਿ ਜਦੋਂ ਨੂੰ ਆਪਾਂ ਕਢਾਈ ਕਰਨੀ ਹੈ ਫਿਰ ਨਿਸ਼ਾਨੀਆਂ ਨੇ ਜਿਹੜੀਆਂ ਮਿਟ ਨਾ ਜਾਣ।
ਠੀਕ ਹੈ। ਆ ਦੇਖੋ, ਹੁਣ ਜਿਹੜੀ ਆਪਣੀਆਂ ਆਹ ਲਾਈਨਾਂ ਨੇ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਤੇ ਆਪਾਂ ਵਾਈਟ ਵਾਲਾ ਵਰਕ ਕਰਾਂਗੇ। ਜਿਹੜੀ ਆਪਣੀ ਆ ਨੀਚੇ ਵਾਲੀ ਰਹੇਗੀ, ਉਹਦੇ ਵਿੱਚ ਆਪਾਂ ਹਰੇ ਵਾਲਾ ਵਰਕ ਕਰਾਂਗੇ। ਉਸ ਤੋਂ ਬਾਅਦ ਆਪਾਂ ਇੱਕ ਇੰਚ ਫੇਰ ਲਾਉਣਾ। ਜਿਹੜਾ ਆਹ ਡਿਜ਼ਾਈਨ ਬਣਿਆ ਹੋਇਆ ਇੱਕ ਇੰਚ ਦੇ ਵਿੱਚ ਬਣਿਆ ਹੋਇਆ, ਇਹਦਾ ਆਪਾਂ ਨੇ ਅੱਧ ਕਰਨਾ। ਪਹਿਲਾਂ ਆਪਾਂ ਇੱਕ ਇੰਚ ਤੇ ਨਿਸ਼ਾਨੀ ਲਾਉਣੀ ਹੈ, ਫੇਰ ਆਪਾਂ ਇੱਥੇ ਅੱਧੇ ਤੇ ਲਾਉਣੀ ਹੈ। ਇਸੇ ਤਰ੍ਹਾਂ ਆਪਾਂ ਇੱਧਰ ਲਾਉਣੀ ਹੈ। ਬਸ ਫਿਰ ਫਿਰ ਆਪਾਂ ਨੇ ਇਹ ਲਾਈਨਾਂ ਨੇ ਜਿਹੜੀਆਂ ਇਹਨਾਂ ਨੂੰ ਮਿਲਾ ਦੇਣਾ। ਹਾਂਜੀ, ਇਸ ਤੋਂ ਬਾਅਦ ਹਨਾ ਇਹ ਵਾਲਾ ਹੋ ਗਿਆ। ਹੁਣ ਆਪਾਂ ਨੇ ਜਿਹੜਾ ਇਹ ਵਾਲੀਆਂ ਚਾਰ ਲਾਈਨਾਂ ਨੇ ਇੱਕ ਇੰਚ ਦੇ ਵਿੱਚ ਆਪਾਂ ਨੇ ਫੇਰ ਇਹ ਲਾਈਨਾਂ ਨੇ ਜਿਹੜੀਆਂ ਇਹ ਲਾਉਣੀਆਂ ਨੇ। ਇੱਕ ਦੋ ਤਿੰਨ, ਇੱਕ ਇਹ ਲਾਈਨ ਹੋ ਜੂ, ਇੱਕ ਇਹ ਹੋ ਜੂ, ਇੱਕ ਇਹ ਹੋ ਜੂ, ਇੱਕ ਇਹ ਹੋ ਜੂ। ਠੀਕ ਹੈ ਜੀ, ਚਾਰ ਲਾਈਨਾਂ ਨੇ ਇਹ ਆਪਣੀਆਂ। ਇੱਕ ਇਹ ਹੋ ਜੂਗੀ, ਇੱਕ ਆਹ ਹੋ ਜੂ, ਇੱਕ ਆਹ ਹੋ ਜੂ, ਇੱਕ ਆਹ ਹੋ ਜੂ। ਇਸੇ ਤਰ੍ਹਾਂ ਇੱਧਰ ਲਾ ਲੈਂਦੇ ਆਪਾਂ। ਹੁਣ ਇਹਨਾਂ ਨੂੰ ਫੇਰ ਮਿਲਾ ਦਾਂਗੇ ਆਪਾਂ ਲਾਈਨਾਂ ਨੂੰ। ਠੀਕ ਹੈ ਜੀ, ਹਨਾ ਇਹ ਵਾਲਾ ਕੰਪਲੀਟ ਹੋ ਗਿਆ। ਉਦੋਂ ਬਾਅਦ ਹਨਾ ਜਿਹੜਾ ਆਹ ਵਾਲਾ ਡਿਜ਼ਾਈਨ ਆਪਣਾ ਇਹ ਇਹ ਆਪਾਂ ਨੇ ਕੰਪਲੀਟ ਕਰਨਾ। ਇਹ ਅੱਧੇ ਇੰਚ ਦੇ ਵਿੱਚ ਹੀ ਕੰਪਲੀਟ ਹੋ ਜੂ। ਦੇਖੋ ਜਿਹੜਾ ਆਹ ਹੈ, ਇਹ ਤੋਂ ਬਾਅਦ ਆਪਾਂ ਨੇ ਅੱਧੇ ਇੰਚ ਦੇ ਵਿੱਚ ਆਪਣੀ ਥੋੜੀ ਜਿਹੀ ਨਾ ਕਿਤੋਂ ਘੱਟ ਵੱਧ ਰਹੇਗੀ। ਵੈਸੇ ਇਹ ਅੱਧਾ ਇੰਚ ਦੀ ਉਹ ਲਾਉਣੀ ਸੀ ਆਪਾਂ ਨੇ, ਉਹਨੂੰ ਸਹੀ ਕਰ ਲੈਂਦੇ ਹਾਂ। ਇਧਰੋਂ ਤਾਂ ਅੱਧਾ ਇੰਚ ਹੈ, ਇਹਨੂੰ ਆਪਾਂ ਦੁਬਾਰੇ ਲਾ ਦਿੰਨੇ ਆ।
ਇਹ ਜਿਹੜਾ ਆਪਣਾ ਸਾਰਾ ਡਿਜ਼ਾਈਨ ਹੈ, ਇਹ ਕੰਪਲੀਟ ਹੋ ਗਿਆ। ਹੁਣ ਆਪਾਂ ਨੇ ਜੀ ਜਿਹੜੇ ਹੈ ਨਾ ਆਹ ਵਾਲਾ ਡਿਜ਼ਾਈਨ ਹੈ ਉੱਪਰਲਾ, ਇਹ ਪਹਿਲਾਂ ਸ਼ੁਰੂ ਤੋਂ ਅੱਧਾ ਇੰਚ ਛੱਡਣਾ, ਫਿਰ ਇੱਕ ਇੱਕ ਇੰਚ। ਇਹਦੀਆਂ ਨਿਸ਼ਾਨੀਆਂ ਲਾਉਣੇ ਆਪਾਂ। ਸ਼ੁਰੂ ਤੋਂ ਦੇਖੇ ਅੱਧਾ ਇੰਚ ਛੱਡਣਾ ਆਪਾਂ ਨੇ, ਇਹ ਇੰਨਾ। ਇੱਧਰ ਆਪਾਂ ਇੱਕ ਇੱਕ ਇੰਚ ਤੇ ਲਾਵਾਂਗੇ, ਦੇਖੋ, ਕਿਉਂਕਿ ਫਿਰ ਬਾਅਦ ਚ ਫੇਰ ਆਪਾਂ ਨੂੰ ਇਹ ਨਿਸ਼ਾਨੀਆਂ ਲਾਉਣੀਆਂ ਪੈਣਗੀਆਂ, ਆਪਾਂ ਪਹਿਲਾਂ ਹੀ ਲਾ ਲੈਂਦੇ ਹਾਂ ਇਹ। ਠੀਕ ਹੈ ਜੀ, ਜਿਹੜਾ ਇਹ ਹੈ ਨਾ, ਇਹ ਆਪਾਂ ਇਹਦੇ ਉੱਤੇ ਬਣਾਵਾਂਗੇ। ਆਹ ਆਪਾਂ ਆਪਦੇ ਹਿਸਾਬ ਨਾਲ ਇਹਦੇ ਅੱਧ ਦੇ ਵਿੱਚ ਹੈ ਜਿਹੜੀ ਇਹ ਇਹ ਡਿਜ਼ਾਈਨ ਬਣਾ ਦਾਂਗੇ। ਜਿਹੜਾ ਇਹ ਵਾਲਾ ਡਿਜ਼ਾਈਨ ਹੈ ਜੀ, ਇਹ ਬਣਿਆ ਹੋਇਆ ਅੱਧਾ ਅੱਧਾ ਇੰਚ ਤੇ, ਇਹਦੀਆਂ ਵੀ ਆਪਾਂ ਨੂੰ ਨਿਸ਼ਾਨੀਆਂ ਲਾਉਣੀਆਂ ਪੈਣਗੀਆਂ ਇਸ ਤਰ੍ਹਾਂ। ਇਹ ਐਵੇਂ ਅੱਧਾ ਇੰਚ ਸਾਰੀ ਤੇ ਆਪਾਂ ਨਿਸ਼ਾਨੀਆਂ ਲਾਵਾਂਗੇ ਇਹ। ਹਾਂਜੀ, ਹੁਣ ਆਪਾਂ ਇਹਨੂੰ ਹਨਾ ਪਹਿਲਾਂ ਜਿਹੜਾ ਇਹ ਵਾਲਾ ਆਪਣੇ ਆ ਵਾਈਟ ਨਹੀਂ ਕਰਿਆ ਹੋਇਆ, ਇਹ ਵਾਲਾ ਚਾਰ ਲਾਈਨਾਂ, ਆਪਾਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਇਹਨੂੰ ਕੰਪਲੀਟ ਕਰਾਂਗੇ। ਆਹ ਜਿਹੜੀ ਨੀਚੇ ਵਾਲਾ ਇਹ, ਇਹਦੇ ਲਈ ਆਪਾਂ ਇੱਕ ਜਿਹੜੀ ਖਾਨਾ ਇਹ ਛੱਡ ਦਾਂਗੇ, ਆਪਾਂ ਉਰੋਂ ਤੇ ਸਟਾਰਟ ਕਰਾਂਗੇ ਇਹਨੂੰ, ਹਨਾ। ਇਹਦਾ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਕਿੰਨਾ ਕੁ ਭਰਨਾ, ਬਸ ਤੁਸੀਂ ਆਪਦੇ ਅੰਦਾਜ਼ੇ ਦੇ ਨਾਲ ਹੀ ਇਹਨੂੰ ਜਿਹੜੀ ਇਹ ਕਰਨੀ ਹੈ। ਬਸ ਇਹ ਚੱਕ ਦੱਬ ਹੈਗੀ ਇਸ ਤਰ੍ਹਾਂ। ਬਸ ਆਪਾਂ ਹੀ ਜਿੰਨਾ ਕੁ ਤੋਪਾ ਆਪਾਂ ਉੱਪਰ ਭਰਨਾ, ਉਨਾ ਕੁ ਆਪਾਂ ਨੀਚੇ ਲੰਘਾਉਣਾ। ਬਸ ਇਹਦੀ ਕੋਈ ਉਹ ਨਹੀਂ ਹੈਗੀ, ਕੋਈ ਇਹਦੀ ਨਿਸ਼ਾਨੀ ਲਾਉਣ ਦੀ ਲੋੜ ਨਹੀਂ। ਇਸ ਤਰ੍ਹਾਂ, ਠੀਕ ਹੈ। ਇਹ ਆਪਾਂ ਇਸ ਤਰ੍ਹਾਂ ਹੀ ਸਾਰੀਆਂ ਲਾਈਨਾਂ ਨੇ ਜਿਹੜੀਆਂ ਇਹ ਕੰਪਲੀਟ ਕਰਦੇ ਆਂ ਜੀ। ਇਹ ਤੁਸੀਂ ਨਾ ਇਸ ਤਰ੍ਹਾਂ ਜਿਵੇਂ ਆਪਾਂ ਹਨਾ ਅੱਗੇ ਕੇਸਮੈਂਟ ਦੀਆਂ ਚਾਦਰਾਂ ਕੱਢਦੇ ਸੀ, ਐਂ ਗੋਡਿਆਂ ਦੇ ਵਿੱਚ ਲੈ ਕੇ ਵੀ ਆਰਾਮ ਨਾਲ ਕਰ ਸਕਦੇ ਹੋ।
ਹਾਂਜੀ, ਇੱਕ ਇਹ ਵਾਲੀ ਲਾਈਨ, ਇੱਕ ਇਹ, ਇੱਕ ਇਹ ਤੇ ਇੱਕ ਇਹ, ਆਹ ਚਾਰ ਲਾਈਨਾਂ ਪਾਵਾਂਗੇ। ਇਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਫਿਰ ਆਪਾਂ ਇਹ ਚਾਰ ਲਾਈਨਾਂ ਆਪਾਂ ਇਹ ਵਾਈਟ ਨਾਲ ਕੰਪਲੀਟ ਕਰ ਲੈਂਦੇ ਹਾਂ, ਹਨਾ। ਉਦੋਂ ਬਾਅਦ ਆਪਾਂ ਕਿਹੜੇ ਕਲਰ ਨਾਲ ਕਰਾਂਗੇ ਫਿਰ ਉਹ ਤੁਹਾਨੂੰ ਮੈਂ ਦੱਸੂੰਗੀ। ਹਾਂਜੀ, ਇਹ ਆਪਣਾ ਹਨਾ ਜਿਹੜਾ ਵਾਈਟ ਵਾਲਾ ਵਰਕ ਹੈ, ਇਹ ਵਾਲਾ ਸਾਰਾ ਚਾਰ ਚਾਰ ਲਾਈਨਾਂ ਹਨਾ, ਇਹ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਜਿਹੜਾ ਇਹ ਵਾਲਾ ਗ੍ਰੀਨ ਵਾਲਾ ਹੈ ਹਨਾ, ਇਹ ਉਰੇ ਸਟਾਰਟਿੰਗ 'ਚ ਹੈ, ਇਹਦੇ ਵਿੱਚ ਪਊਗਾ। ਇਹਨੂੰ ਆਪਾਂ ਸਟਾਰਟ ਕਰਦੇ ਹਾਂ। ਦੇਖੋ, ਇਹ ਦੱਸਦੀ ਹਾਂ ਮੈਂ ਤੁਹਾਨੂੰ ਕਿਵੇਂ ਬਣੂ। ਇਸ ਤਰ੍ਹਾਂ ਹਨਾ ਆਪਾਂ ਨੇ ਕੋਰਨਰ ਦੇ ਵਿੱਚ ਸੂਈ ਕੱਢ ਲੈਣੀ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਆਪਦੇ ਗੋਡੇ ਦੇ ਵਿੱਚ ਫੜ ਲਓ। ਇਹ ਐਵੇਂ ਦੇਖੋ, ਤੁਸੀਂ ਇਹਨੂੰ ਟੇਢੀ ਕਰਕੇ ਦੇਖਿਓ, ਇਹਦੀ ਕੋਈ ਨਿਸ਼ਾਨੀ ਲਾਉਣ ਦੀ ਲੋੜ ਨਹੀਂ, ਇਹ ਵੈਸੇ ਇਸ ਤਰ੍ਹਾਂ ਹੀ ਪੈ ਜੂ। ਇੱਧਰੋਂ ਇਹਨੂੰ ਇਸ ਤਰ੍ਹਾਂ, ਇਹ ਇੱਧਰ ਨੂੰ ਆਪਾਂ ਥੋੜ੍ਹਾ ਤੋਪਾ ਭਰਾਂਗੇ ਜੀ। ਫੇਰ ਫੇਰ ਆਪਾਂ ਇਸ ਤਰ੍ਹਾਂ ਇਹ ਥੋੜ੍ਹਾ ਢਿੱਲੇ ਹੱਥ ਨਾਲ ਕਰਨਾ ਤੁਸੀਂ, ਕੋਈ ਬਾਹਲੇ ਧਾਗੇ ਖਿੱਚਣੇ ਨਹੀਂ, ਕੱਸਣੇ ਨਹੀਂ। ਦੇਖੋ, ਇਹਨੂੰ ਤੁਸੀਂ ਧਾਗੇ ਨੂੰ ਇਸ ਤਰ੍ਹਾਂ ਲਾ ਕੇ ਦੇਖ ਸਕਦੇ ਹੋ ਵੀ ਉਰੇ ਆਉਂਦਾ ਇਹ। ਬਸ ਇਹ ਤੋਂ ਬਾਅਦ ਆਪਾਂ ਇਹ ਛੋਟਾ ਤੋਪਾ ਭਰਨਾ। ਠੀਕ ਹੈ ਜੀ। ਫਿਰ ਫਿਰ ਆਪਾਂ ਇੱਧਰ ਇਸ ਤਰ੍ਹਾਂ ਦੇਖੋ, ਇਹ ਜਿਹੜਾ ਆਪਣਾ ਸਾਰਾ ਡਿਜ਼ਾਈਨ ਹੈ ਇਹ ਕੰਪਲੀਟ ਹੋਊਗਾ। ਇਹ ਵਾਲਾ ਡਿਜ਼ਾਈਨ ਹੈ ਇਹ ਜਿਹੜਾ ਇਹ ਵਾਲਾ ਹੈ। ਹੁਣ ਮੈਂ ਇਹਨੂੰ ਹਨਾ ਸਾਰੇ ਨੂੰ ਇਹਨੂੰ ਇਸ ਤਰ੍ਹਾਂ ਪਾ ਲੈਂਦੀ ਹਾਂ, ਫਿਰ ਆਪਾਂ ਉਰੇ ਚੱਲਾਂਗੇ। ਆਹ ਵਾਲਾ ਜਦੋਂ ਗ੍ਰੀਨ ਕਰੂੰਗੀ ਮੈਂ ਫਿਰ ਤੁਹਾਨੂੰ ਦਿਖਾਊਂਗੀ। ਇਹ ਮੈਂ ਇਸ ਤਰ੍ਹਾਂ ਹਨਾ ਇਹ ਸਾਰੀ ਜਿਹੜੀ ਲਾਈਨ ਹੈ ਇਹ ਕੰਪਲੀਟ ਕਰ ਲੈਂਦੀ ਹਾਂ।
ਹਾਂਜੀ, ਹੈ ਨਾ, ਆਹ ਆਪਣੀ ਨੀਚੇ ਵਾਲੀ ਜਿਹੜਾ ਡਿਜ਼ਾਈਨ ਸੀਗਾ ਇਹ ਕੰਪਲੀਟ ਹੋ ਗਿਆ। ਹੁਣ ਆਪਾਂ ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਇਹ ਗ੍ਰੀਨ ਕਲਰ ਦਾ, ਜਿਹੜਾ ਇਹ ਪੀਲਾ ਹੈਗਾ ਇਹਦਾ ਬਾਅਦ ਦੇ ਵਿੱਚ ਪਿਆ ਹੋਇਆ ਹੈਗਾ। ਪਹਿਲਾਂ ਗ੍ਰੀਨ ਵਾਲਾ ਜਿਹੜਾ ਇਹ ਪਾਵਾਂਗੇ ਆਪਾਂ, ਇਹ ਦੱਸਦੇ ਹਾਂ ਤੁਹਾਨੂੰ ਪਾਉਣਾ। ਆ ਦੇਖੋ, ਇਹ ਕੀ ਕਰਨਾ ਤੁਸੀਂ, ਇਹ ਵੀ ਇਸ ਤਰ੍ਹਾਂ ਨਾ ਆਪਾਂ ਨੇ ਕ੍ਰੋਸ ਬਣਾਉਣਾ ਹੈਗਾ। ਆਪਾਂ ਨੇ ਜਿਹੜੇ ਇੱਕ ਇੱਕ ਇੰਚ ਦੇ ਇਹ ਲਾਏ ਸੀਗੇ, ਅੱਧੇ ਅੱਧੇ ਇੰਚ ਦੇ ਲਾਏ ਸੀ, ਸੌਰੀ। ਹਾਂਜੀ, ਆਪਾਂ ਇਹ ਹੈ ਨਾ ਇਸ ਤਰ੍ਹਾਂ ਕ੍ਰੋਸ ਬਣਾਵਾਂਗੇ। ਦੇਖੋ ਇਸ ਤਰ੍ਹਾਂ ਇਹ ਅੱਧੇ ਅੱਧੇ ਇੰਚ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਆਪਣੀਆਂ। ਪਹਿਲਾਂ ਆਪਾਂ ਇਹ ਸਾਰੇ ਇਸ ਤਰ੍ਹਾਂ ਕ੍ਰੋਸ ਬਣਾ ਕੇ ਆਪਾਂ ਇਸ ਕੋਰਨਰ ਤੋਂ ਆਪਾਂ ਨੇ ਇੱਥੇ ਕੱਢ ਲੈਣੀ ਹੈ ਇਹ। ਦੇਖੋ ਹੈ ਨਾ, ਇਹ ਇੱਥੇ ਆਊਗੀ ਇਹ, ਇਹਦੇ ਵਿੱਚ ਦੀ ਫਿਰ ਆਪਣੀ ਇੱਥੇ ਆ ਜਾਊ। ਫਿਰ ਫਿਰ ਆਪਾਂ ਇਹਨੂੰ ਉਰੋਂ ਕੱਢਾਂਗੇ ਅਤੇ ਇਹਦੇ ਸਾਹਮਣੇ ਆਹ ਵਾਲੇ ਡੋਟ 'ਤੇ ਕੱਢਾਂਗੇ। ਇਸ ਤਰ੍ਹਾਂ ਆਪਾਂ ਇਹ ਸਾਰੇ ਜਿਹੜੇ ਕ੍ਰੋਸ ਨੇ ਇਹ ਬਣਾਵਾਂਗੇ। ਹੁਣ ਆਪਾਂ ਪਹਿਲਾਂ ਜਿਹੜਾ ਹਰੇ ਰੰਗ ਦਾ ਹੈ ਨਾ ਕੰਮ ਹੈ ਉਹ ਕਰਾਂਗੇ ਸਾਰਾ, ਹਰੇ ਧਾਗੇ ਵਾਲਾ। ਇਸ ਤਰ੍ਹਾਂ ਆਪਾਂ ਇਹ ਸਾਰੇ ਜਿਹੜੇ ਕ੍ਰੋਸ ਨੇ ਇਹ ਬਣਾ ਲੈਣੇ ਨੇ। ਦੇਖੋ ਇਸ ਤਰ੍ਹਾਂ, ਠੀਕ ਹੈ। ਇਹ ਆਪਾਂ ਸਾਰੀ ਲਾਈਨ ਹੈ ਜਿਹੜੀ ਕੰਪਲੀਟ ਕਰਦੇ ਹਾਂ। ਹਾਂਜੀ, ਇਹ ਹਰਾ ਹੈ ਨਾ ਜਿਹੜਾ ਆਪਣਾ, ਇਹ ਸਾਰਾ ਕੰਪਲੀਟ ਹੋ ਗਿਆ। ਹੁਣ ਜਿਸ ਤਰ੍ਹਾਂ ਆਪਾਂ ਨੇ ਹਰਾ ਬਣਾਇਆ ਉਸੇ ਤਰ੍ਹਾਂ ਆਪਾਂ ਨੇ ਜਿਹੜਾ ਪੀਲਾ ਇਹ ਬਣਾਉਣਾ ਹੈਗਾ। ਇਹ ਵੀ ਆਪਾਂ ਉਸੇ ਤਰ੍ਹਾਂ ਬਣਾਵਾਂਗੇ। ਇਹ ਸਾਰੀ ਲਾਈਨ ਇਹ ਜਿੱਥੋਂ ਦੀ ਇੱਧਰ ਹੈ ਨਾ ਆਪਾਂ ਨੇ ਸੂਈ ਕੱਢੀ ਹੋਈ ਹੈ, ਇਹ ਸੂਈ ਇੱਧਰ ਉੱਥੋਂ ਦੀ ਨਿਕਲੂਗੀ। ਆਪਾਂ ਨੇ ਡੋਟਸ ਲਾਏ ਹੋਏ ਨੇ ਆਪਣੇ ਅੱਧੇ ਅੱਧੇ ਇੰਚ ਦੇ, ਬਸ ਆਪਾਂ ਇਹਦੇ ਹਿਸਾਬ ਨਾਲ ਹੀ ਬਣਾਉਣਾ ਹੈਗਾ।
ਇਹ ਵਾਲਾ ਜਿਹੜਾ ਆ ਨੀਚੇ ਪੀਲਾ ਪਿਆ ਹੋਇਆ, ਇਹ ਪਾ ਰਹੇ ਹਾਂ। ਜਿਹੜਾ ਇਹ ਵਾਲਾ ਕੰਮ ਹੈ, ਇਹ ਉੱਪਰ ਦੀ ਹੋਊਗਾ। ਹੁਣ ਆਪਾਂ ਜਿਹੜਾ ਨੀਚੇ ਪੀਲਾ ਇਹ ਪਾ ਰਹੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਕੰਪਲੀਟ ਕਰਾਂਗੇ ਇਹਦੀ ਸਾਰੀ ਲਾਈਨ। ਹਾਂਜੀ, ਹੈ ਨਾ, ਆਪਾਂ ਇਹ ਜਿਹੜੀ ਪੀਲੇ ਵਾਲੀ ਹੈ, ਇਹ ਲਾਈਨ ਵੀ ਪੂਰੀ ਕਰ ਲਈ। ਹੁਣ ਆਪਾਂ ਆਹ ਦੇਖੋ, ਜਿਹੜਾ ਇਹ ਗ੍ਰੀਨ ਹੈ, ਇਹਦੇ ਉੱਤੇ ਆਪਾਂ ਪੀਲੇ ਧਾਗੇ ਨਾਲ ਜਿਹੜਾ ਆਹ ਵਾਲਾ ਪਲੱਸ ਹੈ, ਇਹ ਬਣਾਵਾਂਗੇ। ਫਿਰ ਆਪਾਂ ਇਹ ਪਲੱਸ ਬਣਾ ਕੇ ਫਿਰ ਆਪਾਂ ਆਹ ਜਿਹੜਾ ਗ੍ਰੀਨ ਹੈ, ਇਹ ਤੇ ਪਲੱਸ ਬਣੂ, ਫਿਰ ਆਪਾਂ ਉੱਪਰ ਜਾਵਾਂਗੇ। ਆਹ ਦੇਖੋ, ਇਹ ਪਲੱਸ ਤੁਸੀਂ ਕਿਸ ਤਰ੍ਹਾਂ ਬਣਾਉਣਾ, ਤੁਸੀਂ ਇੱਥੇ ਇਸ ਤਰ੍ਹਾਂ ਇਹਨੂੰ ਕੱਢਣਾ। ਇਹ ਸਾਰੀ ਚੀਜ਼ ਹੈ ਨਾ ਆਪਾਂ ਆਪਦੇ ਅੰਦਾਜ਼ੇ ਦੇ ਨਾਲੇ ਬਣ ਜਾਂਦੀ ਹੈ, ਇਹਦੇ ਕੋਈ ਡੋਰਸ ਨਹੀਂ। ਤੁਸੀਂ ਉਰੋਂ ਇਹ ਇਹਦੀ ਇੱਧਰਲੀ ਸਾਈਡ ਕੱਢਣਾ,
ਮਮਾ ਨੀਚੇ ਰੱਖੋ।
ਠੀਕ ਹੈ। ਮੈਂ ਕਿਹਾ ਫਿਰ ਇਹ ਉਰੋਂ ਤੁਸੀਂ ਉਰੇ ਫੇਰ ਕੱਢਣਾ ਇਹ ਉਰੇ, ਠੀਕ ਹੈ ਜੀ। ਇੱਥੋਂ ਇਹ ਜਿਹੜੀ ਕਾਟੀ ਹੈ, ਇਹ ਇਹਦੇ ਇੱਧਰ ਸਾਹਮਣੇ, ਇੱਥੋਂ ਇਹਦੇ ਸਾਹਮਣੇ, ਇੱਧਰ ਫੇਰ ਆਪਾਂ ਉਰੇ ਚਲੇ ਜਾਵਾਂਗੇ। ਦੇਖੋ, ਇਹ ਆਪਾਂ ਜਿਹੜੇ ਪਲੱਸ ਨੇ ਹਨਾ, ਇਹ ਇਸੇ ਤਰ੍ਹਾਂ ਬਣਾਉਣੇ ਨੇ। ਇਹਦੇ ਉੱਤੇ ਗ੍ਰੀਨ ਨਾਲ ਬਣਨਗੇ, ਇਹਦੇ ਉੱਤੇ ਇਹ ਯੈਲੋ ਨਾਲ ਬਣਨਗੇ। ਇਹ ਮੈਂ ਦੋਨੇ ਹਨਾ ਲਾਈਨਾਂ ਨੇ ਜਿਹੜੀਆਂ ਕੰਪਲੀਟ ਕਰ ਲੈਣੀਆਂ ਪਲੱਸ ਦੀਆਂ, ਫਿਰ ਆਪਾਂ ਉੱਪਰ ਚੱਲਾਂਗੇ। ਇਸੇ ਤਰ੍ਹਾਂ ਇੱਧਰ ਮੈਂ ਧਾਗਾ ਬਦਲ ਕੇ ਹਰੇ ਨਾਲ ਪਲੱਸ ਬਣਾਉਂਗੀ, ਫਿਰ ਮੈਂ ਤੁਹਾਨੂੰ ਦੋਨੇ ਲਾਈਨਾਂ ਨੇ ਜਿਹੜੀਆਂ ਹਨਾ ਕੰਪਲੀਟ ਕਰਕੇ ਦਿਖਾਉਂਗੀ।
ਹਾਂਜੀ, ਇਹ ਹੋ ਗਈ ਆਪਣੀ ਕੰਪਲੀਟ। ਇਹ ਦੇਖੋ, ਜਿਹੜਾ ਮੈਨੇ ਬਾਜੂ ਵਰਕ ਕਰਿਆ ਹੋਇਆ, ਇਹ ਵਾਲਾ ਕੰਪਲੀਟ ਹੋ ਗਿਆ। ਇਕੱਲੇ ਆਹ ਨੇ ਜਿਹੜੇ ਇਹ ਰਹਿ ਗਏ, ਇਹ ਆਪਾਂ ਬਾਅਦ ਦੇ ਵਿੱਚ ਬਣਾਵਾਂਗੇ। ਹੁਣ ਆਪਾਂ ਜਿਹੜੀ ਆਹ ਵਾਲੀ ਹੈਗੀ ਪੀਲੇ ਕਲਰ ਨਾਲ, ਇਹ ਹੈ ਜਿਹੜਾ ਡਿਜ਼ਾਈਨ, ਇਹ ਬਣਾਉਣੇ ਆ। ਇਹਦੇ ਲਈ ਦੇਖੋ ਆਪਾਂ ਨੇ ਹਨਾ ਇੱਕ ਇੱਕ ਇੰਚ ਦੇ ਉੱਤੇ ਜਿਹੜੇ ਡੋਟਸ ਨੇਗੇ ਉਹ ਲਾਉਣੇ ਨੇ ਉੱਪਰਲੀ ਸਾਈਡ ਉਰੇ ਇੱਕ ਇੱਕ ਇੰਚ ਤੇ। ਪਹਿਲਾ ਡੋਟ ਹੈ ਜਿਹੜਾ ਉਹ ਅੱਧੇ ਇੰਚ ਤੇ ਲੱਗੂਗਾ, ਦੂਜੇ ਡੋਟ ਉਹ ਇੱਕ ਇੱਕ ਇੰਚ ਤੇ ਲੱਗਣਗੇ। ਆਪਣੇ ਡੋਟ ਲਾਏ ਵੀ ਹੋਏ ਨੇ, ਲੇਕਿਨ ਇਹ ਹਨਾ ਲਾਈਨ ਦੇ ਵਿੱਚ ਆ ਗਏ। ਮਾੜੇ ਜਿਹੇ ਆਪਾਂ ਦੁਬਾਰੇ ਫੇਰ ਇਹਨਾਂ ਨੂੰ ਗੂੜੇ ਕਰ ਲੈਂਦੇ ਆ ਇਸ ਤਰ੍ਹਾਂ। ਦੇਖੋ, ਜਿਹੜਾ ਪਹਿਲਾ ਡੋਟ ਹੈ ਇਹ ਤਾਂ ਅੱਧੇ ਇੰਚ ਤੇ ਲੱਗੂ। ਠੀਕ ਹੈ, ਆਪਾਂ ਥੋੜੇ ਗੂੜੇ ਕਰ ਲੈਂਦੇ ਹਾਂ, ਲਾਏ ਤਾਂ ਹੋਏ ਸੀਗੇ। ਤੱਕ ਜੀ ਆ ਜੂ ਆਪਾਂ ਨੂੰ, ਕਿਉਂਕਿ ਇਹਦੇ ਵਿੱਚ ਆ ਗਏ ਇਹ ਡੋਟਸ। ਇੱਧਰ ਦਿਸ ਰਹੇ ਨੇ। ਉੱਥੇ ਦਿਸ ਰਹੇ ਨੇ। ਠੀਕ ਹੈ ਜੀ। ਜਿਹੜਾ ਆਪਾਂ ਹਨਾ ਪਹਿਲਾਂ ਅੱਧੇ ਇੰਚ ਤੇ ਡੋਟ ਲਾਇਆ ਸੀ, ਆਪਾਂ ਇੱਥੇ ਸੂਈ ਕੱਢਾਂਗੇ। ਸੱਚੋ ਇਹਦੇ ਉੱਤੇ ਆਪਾਂ ਉਹ ਬਣਾਉਣੇ ਵੀ ਸੀਗੇ, ਇੱਥੇ ਆਪਾਂ ਇਹ ਆਹ ਚੀਜ਼ ਬਣਾਉਣੀ ਆ, ਜਿਵੇਂ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ। ਇਹ ਆਪਾਂ ਹਾਂ ਸਾਰੇ ਨੇ ਜਿਹੜੇ ਬਣਾਉਣੇ ਪੈਣਗੇ ਆਪਾਂ ਨੂੰ। ਦੇਖੋ ਆਪਾਂ ਇਸ ਤਰ੍ਹਾਂ ਹਨਾ ਇਹ ਡਿਜ਼ਾਈਨ ਆਪਾਂ ਪਿਛਲੀ ਵੀਡੀਓ 'ਚ ਵੀ ਪਾਇਆ ਸੀਗਾ। ਇੱਥੋਂ ਬਿਲਕੁਲ ਜਿੱਥੇ ਆਪਾਂ ਸੂਈ ਕੱਢੀ ਆ ਉੱਥੇ ਹੀ ਕੱਢਣਾ ਇਹ। ਇੱਧਰੋਂ ਵੀ ਉਰੀ ਕੱਢਣਾ। ਤੇ ਇੱਥੋਂ ਤੁਸੀਂ ਸਿੱਧਾ ਉਰੀ ਕੱਢ ਸਕਦੇ ਹੋ, ਇੱਥੇ ਦੁਬਾਰੇ ਰਿਪੀਟ ਕਰਨ ਦੀ ਕੋਈ ਜ਼ਰੂਰਤ ਨਹੀਂ। ਬਸ ਇੱਥੋਂ ਸਿੱਧਾ ਆਪਾਂ ਇੱਥੇ ਹੀ ਕੱਢ ਲਾਂਗੇ। ਫਿਰ ਆਪਾਂ ਇਹਨੂੰ ਇਹਦੀ ਜੜ 'ਚ ਕੱਢਾਂਗੇ, ਇੱਧਰੋਂ ਵੀ ਇਹਦੀ ਜੜ 'ਚ ਕੱਢਾਂਗੇ। ਬਸ ਜਿਹੜੀ ਆਹ ਵਾਲੀ ਡੰਡੀ ਹੈ ਇਹ ਤੋਂ ਆਪਾਂ ਸਿੱਧਾ ਇਹਦੀ ਜੜ 'ਚ ਕੱਢਾਂਗੇ।
ਦੇਖੋ ਹਨਾ, ਇਸ ਤਰ੍ਹਾਂ ਇਹ ਸਾਰੇ ਨੇ ਜਿਹੜੇ ਇਹ ਆਪਾਂ ਕੰਪਲੀਟ ਕਰਦੇ ਹਾਂ। ਜੀ ਹਨਾ, ਜਿਹੜੇ ਆ ਨੇਗੇ ਇਹ ਮੈਨੂੰ ਹਨਾ ਥੋੜ੍ਹੀ ਜਿਹੀ ਕਾਹਲੀ ਹੈ, ਮੈਂ ਤਾਂ ਕਰਕੇ ਇਹ ਛੱਡ ਤੇ। ਮੈਂ ਤੁਹਾਨੂੰ ਜਿਹੜਾ ਇਹਦਾ ਆਹ ਵਾਲਾ ਡਿਜ਼ਾਈਨ ਹੈ ਹੁਣ ਇਹ ਕਰਕੇ ਦਿਖਾਉਣੀ ਆ। ਇਹ ਆਪਾਂ ਨੇ ਕੀ ਕਰਨਾ ਜੀ, ਪਹਿਲਾਂ ਆਪਾਂ ਹਨਾ ਸ਼ੁਰੂ ਚ ਉਰੇ ਆਪਾਂ ਉਰੇ ਬੂੰਦ ਹੈ ਜਿਹੜੀ, ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇਗੇ, ਬੂੰਦ ਕਹਿਣੀ ਆ ਕਿ ਗੱਠ ਵੀ ਕਹਿ ਦਿੰਦੇ ਨੇ ਇਹਨੂੰ। ਇਹ ਇਸ ਤਰ੍ਹਾਂ ਆਪਾਂ ਨੇ ਪਾਉਣੀ ਹੈ। ਇਹ ਕੀ ਕਰਨਾ ਤੁਸੀਂ ਆਹ ਹੱਥ ਦੇ ਵਿੱਚ ਹਨਾ ਆਪਣੇ 'ਚ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਫੜੋ, ਆਹ ਸੂਈ ਨੂੰ ਇੱਕ ਦੋ ਦੋ ਵਾਰ ਘੁਮਾ ਕੇ ਜਿੱਥੋਂ ਦੀ ਆਪਾਂ ਹਨਾ ਇਹ ਸੂਈ ਕੱਢੀ ਤੀ ਉਹਦੇ ਬਿਲਕੁਲ ਲਵੇ ਲਵੇ ਦੀ ਕੱਢਿਓ, ਕਿਉਂਕਿ ਉਹਦੇ ਵਿੱਚ ਦੀ ਨਾ ਕੱਢਿਓ, ਫੇਰ ਜਿਹੜੀ ਇਹ ਗੱਠ ਹੈ ਇਹ ਨੀਚੇ ਚਲੀ ਜਾਂਦੀ ਹੈ। ਉਹਦੇ ਕੋਲ ਦੀ ਕੱਢਣਾ ਆਪਾਂ। ਦੇਖੋ ਹਨਾ, ਇਹ ਬਣ ਗਈ ਆਪਣੀ। ਹੁਣ ਆਪਾਂ ਨੇ ਇਹ ਉੱਪਰ ਇਹਦੇ ਨਾਲ ਗੁਣਾ ਦੀ ਨਿਸ਼ਾਨੀ ਪਾਉਣੀ ਹੈ। ਇਹ ਸੇਮ ਜਿਵੇਂ ਆਪਾਂ ਪਿਛਲੀ ਵੀਡੀਓ 'ਚ ਪਾਇਆ ਤੀ, ਇਹ ਡਿਜ਼ਾਈਨ ਉੱਪਰ ਸੇਮ ਹੈ, ਉਹਦੇ ਨਾਲ ਦਾ ਹੀ ਹੈ ਇਹ ਡਿਜ਼ਾਈਨ। ਆਪਾਂ ਉਰੇ ਕੱਢ ਲਈ, ਉੱਪਰੋਂ ਆਪਾਂ ਫੇਰ ਇਹਦੇ ਇਹ ਇਸੇ ਤਰ੍ਹਾਂ ਕੱਢਣਾ, ਇਹ ਥੋੜ੍ਹੀ ਇਹਦੇ ਨੀਚੇ, ਠੀਕ ਹੈ ਜੀ। ਇੱਥੇ ਫੇਰ ਆਪਾਂ ਨੇ ਇਹਨਾਂ ਦੋਨਾਂ ਦੇ ਵਿਚਕਾਰ ਕੱਢਣਾ ਉਰੇ, ਇਹ ਦੋਨਾਂ ਦੇ ਵਿਚਕਾਰ ਹੈ ਜਿਹੜੀ ਇਹ ਆਪਾਂ ਜਿਹੜੀ ਗੱਠ ਜੀ ਹੈ ਇਹ ਆਪਾਂ ਉਰੇ ਬਣਾਵਾਂਗੇ। ਇਹ ਇਸੇ ਤਰ੍ਹਾਂ ਫੇਰ ਮੈਂ ਤੁਹਾਨੂੰ ਇੱਕ ਵਾਰ ਦੱਸਦੀ ਹਾਂ, ਇੱਕ ਦੋ ਕਰਕੇ ਤੁਸੀਂ ਜਿਹੜੇ ਜਿੱਥੋਂ ਦੀ ਪਹਿਲਾਂ ਸੂਈ ਨਿਕਲੀ ਹੋਈ ਹੈ ਉਹਦੇ ਨਾਲ ਲਵੋਂ ਦੀ ਆ, ਦੇਖੋ ਇਹ ਇੱਥੋਂ ਦੀ ਕੋਲ ਦੀ ਕੱਢਣੀ ਆ, ਉਹਦੇ ਵਿੱਚ ਦੀ ਨਹੀਂ ਕੱਢਣੀ। ਜੇ ਉਹਦੇ ਵਿੱਚ ਦੀ ਕੱਢਦੇ ਆ ਫਿਰ ਇਹ ਆਪਣੀ ਜਿਹੜੀ ਗੱਠ ਹੈ ਇਹ ਹੇਠਾਂ ਚਲੀ ਜਾਂਦੀ ਆ। ਦੇਖੋ ਇਸ ਤਰ੍ਹਾਂ ਬਣ ਜਾਂਦੀ ਹੈ। ਇਹਨੂੰ ਖਿੱਚ ਦਿਓ, ਇਹ ਬਸ ਇੱਕ ਇਹਦੇ ਵਿੱਚ ਹੀ ਬਸ ਨਾਲ ਹੁੰਦੇ ਆਪਾਂ ਇਹ ਜਿਹੜਾ ਕਢਾਈ ਹੈ ਇਹ ਕਰਦੇ ਜਾਵਾਂਗੇ, ਨਾਲ ਹੁੰਦੇ ਆਪਾਂ ਇਹ ਜਿਹੜੀ ਆਪਣੀਆਂ ਗੱਠਾਂ ਨੇ ਇਹ ਦਿੰਦੇ ਜਾਵਾਂਗੇ ਇਸ ਤਰ੍ਹਾਂ। ਇਹ ਪਹਿਲਾਂ ਇੱਥੇ ਆਪਾਂ ਪਲੱਸ ਬਣਾਇਆ ਸੀ, ਉਰੇ ਆਪਾਂ ਗੁਣਾ ਦੀ ਨਿਸ਼ਾਨੀ ਬਣਾਵਾਂਗੇ ਹਨਾ, ਜਿਹਨੂੰ ਤੁਸੀਂ ਉਹ ਕਹਿ ਦਿੰਦੇ ਹੋਗੇ
ਕ੍ਰੋਸ,
ਕ੍ਰੋਸ ਨਹੀਂ, ਮਲਟੀ ਮਲਟੀਪਲਾਈ ਕਹਿ ਦਿੰਦੇ ਹੋ ਤੁਸੀਂ।
ਮਲਟੀਪਲਾਈ।
ਮੈਂ ਤਾਂ ਪੰਜਾਬੀ ਜੀ 'ਚ ਸਿੱਧਾ ਦੱਸਦੀ ਹਾਂ ਤੁਹਾਨੂੰ।
ਹੁਣ ਆਪਾਂ ਇਹ ਪਾਉਣੇ ਆ। ਇਹ ਇਹਨਾਂ ਦੇ ਹਨਾ, ਦੇਖੋ ਇੱਧਰ ਤਾਂ ਪਲੱਸ ਪੈ ਗਈ, ਇਹ ਵਿਚਾਲੇ ਆਹ ਵਾਲੀ ਡੱਬੀ ਖਾਲੀ ਆ ਆਪਣੀ। ਆਹ ਦੇਖੋ ਇੱਧਰ ਵੀ ਪਲੱਸ ਬਣ ਗਿਆ, ਇੱਧਰ ਵੀ, ਇਹਦੇ ਵਿਚਕਾਰ ਬਣਾਵਾਂਗੇ ਆਪਾਂ ਇਹਨਾਂ ਨੂੰ। ਆਹ ਦੇਖੋ ਆਪਾਂ ਉਰੇ ਸੂਈ ਕੱਢਾਂਗੇ, ਬਿਲਕੁਲ ਇਹਦੇ ਸੈਂਟਰ 'ਚ ਬਣਾਉਣੇ ਨੇ ਇਹ ਤੁਸੀਂ। ਇਹ ਵੀ ਉਸੇ ਤਰ੍ਹਾਂ ਜਿਵੇਂ ਆਪਾਂ ਉੱਪਰ ਬਣਾਇਆ ਤੀ, ਤੁਸੀਂ ਦੋ ਵਾਰ ਧਾਗਾ ਹਨਾ ਬਲ ਦੇ ਕੇ ਬਣਾਉਣੀ ਹੈ ਇਸ ਤਰ੍ਹਾਂ। ਇਹ ਆਪਾਂ ਬਿਲਕੁਲ ਜਿਹੜੀ ਇਹ ਵਾਲੀ ਖਾਲੀ ਡੱਬੀ ਹੈ ਬਿਲਕੁਲ ਇਹਦੇ ਸੈਂਟਰ ਦੇ ਵਿੱਚ ਹਨਾ ਆਪਾਂ ਇਹ ਵਾਈਟ ਨਾਲ ਬਣਾਤੇ ਵੀ ਚੱਲ ਸੋਹਣੇ ਲੱਗਦੇ ਨੇ। ਬਸ ਇਸ ਤਰ੍ਹਾਂ ਨਾ ਆਪਣਾ ਇਹ ਸਾਰਾ ਜਿਹੜਾ ਡਿਜ਼ਾਈਨ ਹੈਗਾ ਇਹ ਕੰਪਲੀਟ ਹੋ ਗਿਆ। ਇਹ ਵਾਲਾ ਦੇਖੋ, ਇਹ ਜਿਹੜਾ ਸਾਰਾ ਡਿਜ਼ਾਈਨ ਹੈ ਹਨਾ ਇਹ ਆਪਣਾ ਕੰਪਲੀਟ ਹੋ ਗਿਆ। ਦੂਸਰੀ ਕਿੱਥੇ ਦੇ ਦਵਾਲੇ, ਇਹ ਜਿਹੜਾ ਆਪਣਾ ਸਾਰਾ ਡਿਜ਼ਾਈਨ ਹੈ ਹਨਾ ਇਹ ਕੰਪਲੀਟ ਹੋ ਗਿਆ। ਤੁਸੀਂ ਇਹਨੂੰ ਹਨਾ ਕਾਟਨ ਦਾ ਸੂਟ ਲਿਆ ਕੇ ਸਿਰਫ ਇਹਦੇ ਉੱਤੇ ਜੀ ਆਪਣੀਆਂ ਇਹ ਤਿੰਨੇ ਰੰਗਾਂ ਦੀਆਂ ਹਨਾ ਦਸ ਕੁ ਗੁੱਟੀਆਂ ਲੱਗੀਆਂ ਨੇਗੀਆਂ ਪੰਜਾਹ ਕੁ ਰੁਪਏ ਦੀਆਂ। ਦੇਖੋ ਕਿੰਨਾ ਸੋਹਣਾ ਵਰਕ ਹੈ ਜਿਹੜਾ ਹੋ ਕੇ ਤਿਆਰ ਹੈ। ਤੁਸੀਂ ਇੱਕ ਕਾਟਨ ਦਾ ਸੂਟ ਲਿਆ ਕੇ ਹਨਾ ਸਸਤਾ ਜਿਹਾ ਉਹਦੇ ਉੱਤੇ ਕਰਕੇ ਜ਼ਰੂਰ ਦੇਖਿਓ। ਤੁਹਾਨੂੰ ਇਹ ਮੇਰਾ ਜਿਹੜਾ ਅੱਜ ਦਾ ਮੈਂ ਇਹ ਕਾਟਨ ਵਰਕ ਹੈ ਇਹ ਕਰਿਆ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਣਾ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਪਹਿਲੀ ਵਾਰ ਦੇਖਦੇ ਨੇ। ਧੰਨਵਾਦ ਜੀ।